ਹਾਂਜੀ, ਹੈਲੋ एवਰੀਵਨ, this is Rajan. ਕਈ ਦਿਨ ਹੋ ਗਏ ਸੀਗੇ, ਮਤਲਬ ਵੀਡੀਓ ਪਾਉਣ ਦਾ ਮੌਕਾ ਨਹੀਂ ਲੱਗਾ, ਥੋੜ੍ਹੇ ਜਿਹਾ ਬਿਜ਼ੀ ਹੋ ਜਾਂਦਾ ਬੰਦਾ ਲਾਈਫ 'ਚ। So today the same topics I'm continuing, ਜਿਹੜੇ ਮੈਂ ਤੁਹਾਨੂੰ ਕੋਟਸ ਦਿੰਦਾ ਹੁੰਦਾ ਥੋੜ੍ਹੇ ਜਿਹੇ, ਤੇ ਪਹਿਲੇ ਉਹੀ ਕਰੇਜ ਤੇ ਸਟਰੈਂਥ ਦੇ ਰਿਹਾ। ਅ, ਪਹਿਲਾ ਹੈਗਾ ਜੀ, "Life is short, but it is wide. This is this shall too pass." ਇਹ ਰਬੈਕਾ ਵੈਲਸ ਦਾ ਸੀਗਾ। ਤੇ ਉਹੀ ਪੰਜਾਬੀ ਚ ਬਈ, ਛੋਟੀ ਹੈ ਜ਼ਿੰਦਗੀ ਪਰ ਇਹਦੀ ਚੌੜਾਈ, ਵਿਸਥਾਰ ਇਹ ਤਾਂ ਬਹੁਤ ਵੱਡਾ। ਜਿਹੜਾ ਤੁਹਾਡੇ ਤੇ ਪ੍ਰੈਜ਼ੈਂਟ ਸਮਾਂ, ਇਹ ਵੀ ਪਾਸ ਹੋ ਜਾਣਾ। ਜੇ ਮਾੜਾ, ਜੇ ਚੰਗਾ ਤਾਂ it should stay. I I believe ਕਿ ਚੰਗਾ ਸਮਾਂ ਬੰਦੇ ਨੂੰ ਲੱਗਦਾ ਹੁੰਦਾ ਜਲਦੀ ਪਾਸ ਹੋ ਗਿਆ, ਤੇ ਮਾੜਾ ਥੋੜ੍ਹਾ ਜਿਹਾ ਲੱਗਦਾ ਹੁੰਦਾ ਵੀ ਟਾਈਮ ਲੱਗ ਰਿਹਾ, but this will pass, so live your life fully, okay? The second quote ਮੈਂ ਤੁਹਾਨੂੰ ਦੇ ਰਿਹਾ, "Courage doesn't always roar. Courage is a little voice at the end of the day that says, 'I will try tomorrow.'" ਇਹ ਸੀਗਾ ਜੀ ਆ ਮੈਰੀਐਨ ਰੋਡਮੈਚਰ ਦਾ। ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਕੋਟ ਦੇ ਕੇ ਗਿਆ ਲਾਈਫ ਦਾ, ਉਹ ਸੀਗਾ ਰਬੈਕਾ Wells the, but let's come to the second quote ਜਿਹੜਾ ਮੈਂ ਤੁਹਾਨੂੰ ਦਿੱਤਾ ਹੁਣ, that courage doesn't always roar. Uh, sometimes courage is a little voice at the end of the day that says, 'I'll try tomorrow.' ਉਹ ਵੀ ਜਿਹੜਾ ਤੁਹਾਡਾ ਆਪਾਂ ਕਹਿੰਦੇ ਆ ਨਾ ਵੀ ਜਿਹੜਾ ਵੀ ਹੌਸਲਾ ਜਾਂ ਕੋਈ ਕੋਈ ਬਹੁਤੀ ਇਦਾਂ ਦੀ ਗੱਲ ਨਹੀਂ ਹੁੰਦੀ ਵੀ ਜਿਹੜੀ ਸ਼ੋਰ ਸ਼ਰਾਬਾ ਕਰਕੇ ਤੁਹਾਨੂੰ ਮਿਲੇ ਜਾਂ ਕੋਈ ਦਰਸਾਵੇ ਕੋਈ ਇਦਾਂ ਦੀ ਚੀਜ਼ ਕੁਆਇਟ ਲਾਊਡਲੀ। ਨੋ, ਇਹ ਕਈ ਵਾਰ ਇੱਕ ਛੋਟੀ ਜੀ ਉਹ ਮਤਲਬ ਇੱਕ ਆਤਮਾ ਦੀ ਆਵਾਜ਼ ਹੁੰਦੀ ਆ ਬੰਦੇ ਦੀ ਐਂਡ ਆਫ ਦਾ ਡੇ, ਜਿਹੜੀ ਕਹਿੰਦੀ ਆ, "Okay, it's okay, let it go. If it's not possible today, maybe it's going to be possible tomorrow, so I'll try tomorrow." So try is the best, like, always keep on trying until you get succeeded. ਠੀਕ ਹੈ ਜੀ। The third ਮੈਂ ਤੁਹਾਨੂੰ ਦੇਣਾ ਕੋਟ ਜੀ, "It is not the strength of the body that counts, but the strength of the spirit." ਇਹ ਜੇ ਆਰ ਆਰ ਟੋਲਕਿਨ ਨੇ ਕਿਹਾ ਸੀ ਜੀ। ਤੇ ਉਹੀ ਆ ਜਾਂਦੀ ਹੈ ਗੱਲ ਵੀ ਆਪਣੇ ਬਾਡੀ ਦੀ ਜਿਹੜੀ ਸਟਰੈਂਥ ਆ, yes, it's physically good, it's it you should have very strengthened body to keep everything going, but ਜਿਹੜੀ ਤੁਹਾਡੀ ਸਪਿਰਿਟ ਦੀ ਸਟਰੈਂਥ ਆ, that always moves your phy- physically, that that allows you to fulfill uh, whatever you want to gain in your life. So spirit ਦੀ ਜਿਹੜੀ ਸਟਰੈਂਥ ਆ, ਉਹ ਹੋਣੀ ਬਹੁਤ ਜ਼ਰੂਰੀ ਆ। ਜੇ ਸਪਿਰਿਟ ਦੀ ਸਟਰੈਂਥ ਘਟਦੀ ਆ ਤਾਂ ਬਾਡੀ ਉਹਦੇ ਮੂਹਰੇ ਕੁਝ ਨਹੀਂ ਕਰ ਸਕਦੀ। So you need to start from somewhere which starts from your spirit. Spirit ਤੋਂ ਸਟਾਰਟ ਹੁੰਦਾ ਤੇ ਬਾਡੀਲੀ ਤੁਹਾਡੇ ਤੇ ਆ ਕੇ ਲਾਗੂ ਹੋ ਜਾਂਦੀਆਂ ਨੇ ਚੀਜ਼ਾਂ, ਤੇ it works it works that way. ਠੀਕ ਹੈ ਜੀ। ਤੇ ਮੈਂ ਤੁਹਾਨੂੰ ਅਗਲੇ ਕੋਟ ਦੇਣ ਜਾ ਰਿਹਾ ਜੀ ਐਨਕਰੇਜਿੰਗ ਤੇ।
ਐਨ ਰਿਚਰਡਸ ਦਾ ਕੋਟ ਹੈ, and I have a very strong feelings about uh, how you lead your life. You always look ahead, you never look back. ਕਿਸੇ ਨੂੰ ਤੁਸੀਂ ਇਨਕਰੇਜ ਕਰਨਾ ਤਾਂ ਆਲਵੇਜ਼ ਉਹਨੂੰ ਪ੍ਰੇਜ਼ ਕਰੋ, ਉਹਦੇ 'ਚ ਪੋਜ਼ੀਟਿਵਿਟੀ ਲੱਭ ਕੇ, ਉਹਦੇ 'ਚ ਪੋਜ਼ੀਟਿਵਨੈਸ ਲੱਭ ਕੇ ਉਹਨੂੰ ਤੁਸੀਂ ਮੂਹਰੇ ਲਿਆਓ, ਬੰਦੇ ਨੂੰ ਦੱਸੋ ਕਿ ਹਾਂ, this is what you have good in you। ਤਾਂ ਜਿਹਦੇ ਕਰਕੇ ਉਹ ਮਤਲਬ ਜਦੋਂ ਆਪਾਂ ਕਿਸੇ ਨੂੰ ਪ੍ਰੇਜ਼ ਕਰਦੇ ਹਾਂ ਤਾਂ ਉਹ ਬੰਦਾ ਆਪਣੇ ਮੋਟੀਵੇਟ ਹੋ ਕੇ ਕੋਈ ਨਾ ਕੋਈ ਕੰਮ ਕਰਦਾ, ਠੀਕ ਹੈ ਜੀ। ਅਤੇ ਜਦੋਂ ਵੀ ਕਿਸੇ ਨੂੰ ਤੁਸੀਂ ਕੋਈ ਬੰਦੇ ਤੁਹਾਨੂੰ ਲੱਗ ਰਿਹਾ ਵੀ ਡਾਊਨ 'ਚ ਆ ਜਾਂ ਕੋਈ ਬੰਦਾ ਡਾਊਨ ਫੀਲ ਕਰ ਰਿਹਾ, ਤਾਂ ਉਹਨੂੰ ਬਸ ਇਹੀ ਕਹੋ ਵੀ ਮੈਨੂੰ ਤੇਰੇ 'ਚ ਵਿਸ਼ਵਾਸ ਆ ਵੀ ਤੂੰ ਕਦੇ ਮਗਰ ਨੂੰ ਤਾਂ ਦੇਖਿਆ ਨਹੀਂ, ਤੂੰ ਤਾਂ ਅੱਗੇ ਨੂੰ ਚੱਲ ਰਿਹਾ, ਵੱਧ ਰਿਹਾ ਵਧੀਆ ਤਰੀਕੇ ਨਾਲ। So that motivates a person, ਠੀਕ ਹੈ ਜੀ। Always spread love. ਇਹ ਮੈਂ ਵਿੱਚ ਥੋੜ੍ਹੀ ਜਿਹੀ ਇਹ ਗੱਲ ਕਹਿਣਾ ਚਾਹੁੰਦਾ ਕਿਉਂਕਿ ਸਮਟਾਈਮਸ ਲੋਕ ਕੀ ਕਰਦੇ ਨੇ, if they see somebody down, they make sure ਕਿ ਹਾਂ, ਇਹਨੂੰ ਥੋੜ੍ਹਾ ਜਿਹਾ ਵੀ ਇਹਨੂੰ ਹੋਰ ਕਿਵੇਂ ਸਪਰੈਸ ਕਰਿਆ ਜਾਵੇ ਜਾਂ ਇੱਦਾਂ, ਪਰ ਨਹੀਂ, ਇਹ ਨਹੀਂ ਹੋਣਾ ਚਾਹੀਦਾ। ਆਲਵੇਜ਼ ਜਿਹੜਾ ਵੀ ਬੰਦਾ ਤੁਹਾਨੂੰ ਲੱਗਦਾ, ਹਰੇਕ ਹਮੇਸ਼ਾ ਹਰੇਕ ਨੂੰ ਚੱਕ ਕੇ ਰੱਖੋਗੇ ਤਾਂ ਉਹਦੇ ਵਿੱਚ ਅਗਲੇ ਦੀ ਵੀ ਭਲਾਈ ਆ ਅਤੇ ਰੱਬ ਉੱਤੋਂ ਦੇਖਦਾ, ਤੁਹਾਡੀ ਵੀ ਭਲਾਈ ਹੁੰਦੀ ਹੈ, ਠੀਕ ਹੈ ਜੀ। ਅਤੇ another one is a quote by Johnny Cash. Uh, it's gonna be all your life you will be faced with a choice. You can choose love or hate. I choose love. ਠੀਕ ਹੈ ਜੀ। ਮਤਲਬ ਜ਼ਿੰਦਗੀ ਦੇ ਪਲ ਪਲ ਦੇ ਉੱਤੇ ਜਿਹੜਾ ਨਿਕਲ ਰਿਹਾ, ਜਿਹੜਾ ਨਿਕਲ ਗਿਆ, ਤੁਸੀਂ ਦੇਖਿਆ ਵੀ ਹੋਣਾ, ਤੁਸੀਂ ਅੱਗੇ ਦੇਖੋਗੇ ਵੀ ਫਿਊਚਰ ਦੇ ਵਿੱਚ ਵੀ ਹਰੇਕ ਪਲ ਆ ਜਿਹੜਾ ਤੁਹਾਨੂੰ ਇੱਕ ਨਾ ਕੋਈ ਨਾ ਕੋਈ ਚੋਇਸ ਮੇਕ ਕਰਨੀ ਪੈਂਦੀ ਆ। ਉਹ ਚੋਇਸ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਲਵ ਚੂਜ਼ ਕਰ ਸਕਦੇ ਹੋ ਜਾਂ ਹੇਟ ਚੂਜ਼ ਕਰ ਸਕਦੇ ਹੋ, ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਅਤੇ the wise advice from my side would be like always choose love because of ਜਿੰਨਾ ਸਪਰੈਡ ਕਰੋਗੇ ਉਨਾ ਹੀ ਤੁਹਾਡੇ ਕੋਲ ਇਹ ਵਾਪਸ ਆਉਂਦਾ, ਠੀਕ ਹੈ ਜੀ। ਅਤੇ the next one is I don't guy I don't go by the rule book. I lead from the heart, not from the head. ਇਹ ਕਿਹਾ ਸੀ ਲੇਟ ਪ੍ਰਿੰਸੈਸ ਡਾਇਨਾ ਨੇ। ਅਤੇ ਉਹੀ ਚੱਕਰ 'ਤੇ ਫੇਰ ਆ ਜਾਂਦੀ ਹੈ ਗੱਲ ਵੀ ਰੂਲ ਬੁੱਕ ਦੇ ਹਿਸਾਬ ਨਾਲ ਚੱਲਣ ਨੂੰ it's like life is there, there should be rules. ਜੇ ਰੂਲਸ ਰੈਗੂਲੇਸ਼ਨਸ ਨਾ ਹੋਣ ਤਾਂ ਮੈਨੂੰ ਨਹੀਂ ਲੱਗਦਾ ਕੋਈ ਚੀਜ਼ ਅੱਗੇ ਵੱਧ ਸਕਦੀ ਆ। But most of the times people think with the rules. Sometimes you got to think with your heart, not from just your head. ਠੀਕ ਹੈ ਜੀ, ਹੈਡ ਨੂੰ ਯੂਜ਼ ਕਰੋ, ਬਟ ਜੇ ਤੁਸੀਂ ਹਾਰਟ ਤੋਂ ਸੋਚਦੇ ਹੋ ਤਾਂ you should be considered as a kind person, ਠੀਕ ਹੈ ਜੀ। ਅਤੇ ਇਹਦੇ 'ਚ ਕੋਈ ਉਹ ਨਹੀਂ ਹੈ। ਹਾਂ, ਆਪ ਕਿਤੇ ਮਤਲਬ ਇੱਦਾਂ ਨਾ ਹੋਵੇ ਵੀ ਤੁਸੀਂ ਸਿਰਫ ਹਾਰਟ ਨਾਲ ਸੋਚਦੇ ਜਾਓ ਅਤੇ ਲੋਕ ਤੁਹਾਡਾ ਮਤਲਬ ਉਹ ਬਣਾਉਂਦੇ ਜਾਣ ਵੀ ਹਾਂ, ਇਹਨੂੰ ਤਾਂ ਕਿਹੜਾ ਪਤਾ ਵੀ ਇਹਨੂੰ ਤੁਸੀਂ ਮਤਲਬ ਮੈਂਟਲੀ, ਇਮੋਸ਼ਨਲੀ ਜਾਂ ਮਤਲਬ ਤੁਸੀਂ ਕਿਸੇ ਵੀ ਤਰੀਕੇ ਦਾ ਨੁਕਸਾਨ ਨਾ ਸਹੋ ਕਿਤੋਂ ਵੀ। ਓਨਾ ਕੁ ਤਾਂ ਬ੍ਰੇਨ ਰੱਬ ਨੇ ਯੂਜ਼ ਕਰਨ ਨੂੰ ਹੀ ਦਿੱਤਾ ਹੁੰਦਾ, but think from your heart too, always be kind. ਠੀਕ ਹੈ ਜੀ। ਇੱਦਾਂ ਦੇ ਰੂਡ ਨਾ ਹੋ ਜਾਓ ਕਿ ਸਿਰਫ ਤੁਸੀਂ ਬ੍ਰੇਨ ਤੋਂ ਸੋਚੀ ਜਾਓ ਅਤੇ ਅਗਲੇ ਦੇ ਮੂਹਰੇ ਤੇ ਦੇਖੋ ਹੀ ਨਾ, ਅਗਲੇ ਦਾ ਨੁਕਸਾਨ ਹੋਈ ਜਾਵੇ ਜਾਂ ਅਗਲਾ ਕੁਛ ਹਰਟ ਹੋਵੇ। ਪਲੀਜ਼ ਇੱਦਾਂ ਦੀ ਕੋਈ ਚੀਜ਼ ਨਾ ਕਰਿਆ ਕਰੋ। ਠੀਕ ਹੈ ਜੀ। ਇਹ ਹੋ ਗਏ ਸੀਗੇ ਆਪਣੇ ਇਨਕਰੇਜਿੰਗ 'ਤੇ। ਅਤੇ ਨੈਕਸਟ ਹੈਗੇ ਨੇ ਮੇਰੇ ਲਿਵਿੰਗ 'ਤੇ ਲੋਕ। ਇਹ ਰੋਜ਼ਾ ਪਾਰਕਸ, ਇਹ ਉਹਦਾ ਕੋਟ ਹੈ ਜੀ। ਕਹਿੰਦੇ, "Each person must live their life as a model for others." Very simple, straight ਹੈ। ਤਾਂ ਮਤਲਬ ਵੀ ਤੁਸੀਂ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਇਸ ਤਰੀਕੇ ਨਾਲ ਜਿਊਵੋ ਵੀ ਲੋਕਾਂ ਵਾਸਤੇ ਇੱਕ ਆਦਰਸ਼ ਬਣ ਸਕੋ, ਲੋਕਾਂ ਨੂੰ ਐਗਜ਼ਾਮਪਲ ਦੇ ਸਕੋ। ਤੁਹਾਡੀ ਗੱਲ ਕਰਕੇ ਲੋਕ ਕਹਿਣ ਵੀ ਹਾਂ, ਉਹ ਇੱਦਾਂ ਕਰ ਰਿਹਾ ਤਾਂ ਮੈਂ ਵੀ ਉੱਦਾਂ ਕਰਾਂ, ਜਾਂ ਉਹਨੇ ਇੱਦਾਂ ਕੀਤਾ ਸੀ ਮੈਂ ਉੱਦਾਂ ਕਰਾਂ, ਜਾਂ ਉਹ ਇਹ ਕਰੂਗਾ। ਕਿਉਂਕਿ if somebody is following you for too long and ਉਹਨਾਂ ਨੂੰ ਪਤਾ ਲੱਗਣ ਲੱਗ ਜਾਂਦਾ ਕਿ ਤੁਸੀਂ ਕਿਸ ਤਰ੍ਹਾਂ ਦੀ ਸੋਚਣੀ ਰੱਖਦੇ ਹੋ, ਕੀ ਤੁਸੀਂ ਅੱਗੇ ਮਤਲਬ ਕਿਹੜੀ ਚੀਜ਼ ਦਾ ਕਿਹੋ ਜਿਹਾ ਸੋਲੂਸ਼ਨ ਕੱਢੋਗੇ। ਸੋ ਉਹ ਚੀਜ਼ ਉੱਦਾਂ ਮਤਲਬ ਆਪਣੀ ਜ਼ਿੰਦਗੀ ਜਿਊਵੋ ਜਿਹੜਾ ਕਿ ਤੁਸੀਂ ਕਿਸੇ ਦੇ ਆਦਰਸ਼ਕ ਬਣ ਸਕੋ, ਵੀ ਕੋਈ ਵੀ ਬੰਦਾ ਤੁਹਾਨੂੰ ਫੋਲੋ ਕਰਨ ਤੋਂ ਝਿਜਕਾਵੇ ਨਾ, ਝਿਜਕੇ ਨਾ, ਅਤੇ ਤੁਸੀਂ ਮਤਲਬ set an example in your life. ਉੱਦਾਂ ਦੀ ਜ਼ਿੰਦਗੀ ਜਿਉ ਕੇ ਜਾਓ ਤਾਂ ਕਿ ਲੋਕ ਤੁਹਾਨੂੰ ਯਾਦ ਰੱਖਣ। ਠੀਕ ਹੈ ਜੀ। The next one is from Helen Keller. ਕਹਿੰਦੇ ਵੀ "So long as the memory of certain beloved friends lives in my heart, I shall say life is good." ਬਿਲਕੁਲ ਸਹੀ ਕਿਹਾ ਜੀ ਇਹਨਾਂ ਨੇ। ਇਹ ਕਹਿੰਦੇ ਵੀ ਜੇ ਤੁਹਾਡੀ ਮਤਲਬ ਦਿਲ ਦੇ ਵਿੱਚ ਕੁਝ ਤੁਹਾਡੇ ਚੰਗੇ ਫਰੈਂਡਾਂ ਦੀ, ਚੰਗੇ ਦੋਸਤਾਂ ਦੀ, ਉਹਨਾਂ ਦੀ ਮੈਮਰੀ ਸੰਭਾਲੀ ਹੋਈ ਹੈਗੀ ਆ, ਹੈ ਨਾ, ਜੇ ਚੰਗੇ ਫਰੈਂਡ ਦੀ ਮੈਮਰੀ ਹੈਗੀ ਆ ਤਾਂ ਤੁਹਾਡੀ ਲਾਈਫ ਬਹੁਤ ਵਧੀਆ। ਕਿਉਂਕਿ ਬਹੁਤ ਆ ਹੁਣ ਦੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਬਹੁਤ ਲੋਕਾਂ 'ਚ ਇਹ ਮਤਲਬ ਡੈਫੀਸ਼ੀਐਂਸੀ ਹੋ ਰਹੀ ਹੈ, ਘਾਟ ਹੋ ਰਹੀ ਹੈ ਕਿ ਉਹਨਾਂ ਕੋਲੇ ਚੰਗੇ ਫਰੈਂਡ ਹੈ ਨਹੀਂ। ਠੀਕ ਹੈ ਜੀ। ਉਹਨਾਂ ਦੀ ਮੈਮਰੀ, ਉਹਨਾਂ ਦੀ ਯਾਦ ਹੈ ਨਹੀਂ ਗੀ। ਰੀਜ਼ਨ ਬੀਇੰਗ ਜਿਹੜਾ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਗਿਆ ਕਿ try to live a good life. ਜੇ ਤੁਸੀਂ ਗੁੱਡ ਲਾਈਫ ਲਿਵ ਕਰਦੇ ਹੋ, ਜੇ ਤੁਸੀਂ ਆਲੇ ਦੁਆਲੇ ਪਿਆਰ ਵੰਡਦੇ ਹੋ, ਤਾਂ ਤੁਹਾਨੂੰ ਲੋਕ ਯਾਦ ਕਰਦੇ ਨੇ। ਜੇ ਤੁਹਾਡੇ ਚੰਗੇ ਦੋਸਤ ਤਾਂ ਬਣੇ ਬਣਨਗੇ ਜੇ ਤੁਸੀਂ ਆਪ ਚੰਗੇ ਹੋ। ਜੇ ਤੁਹਾਡੇ ਚੰਗੇ ਦੋਸਤ ਨੇ, ਤੁਹਾਡੇ ਦਿਲ 'ਚ ਨੇ, ਤਾਂ ਤੁਹਾਡੀ ਲਾਈਫ ਬਹੁਤ ਵਧੀਆ। ਇਸ ਤੋਂ ਉੱਤੇ ਤੁਸੀਂ ਹੋਰ ਕੀ ਚਾਹੁੰਦੇ ਹੋ? ਠੀਕ ਹੈ ਜੀ। ਅਤੇ ਬਾਕੀ ਐਟ the and, ਜਿਹਨੂੰ ਕਹਿੰਦੇ ਨੇ last two cents from me, ਮੈਂ ਇਹਦਾ ਇਹੀ ਮਤਲਬ ਕਨਕਲੂਜਨ ਕੱਢਿਆ ਟੁਡੇ ਕਿ ਇੱਕ ਤਾਂ ਜਿਊਵੋ, ਇੱਕ ਪਿਆਰ ਨਾਲ ਜਿਊਵੋ ਅਤੇ ਇੱਕ ਹੱਸੋ ਖੇਡੋ ਹਰ ਰੋਜ਼। ਇਹ ਚੀਜ਼ ਨੂੰ ਆਪਣੀ ਮਤਲਬ ਜਨਰਲ ਪ੍ਰੈਕਟਿਸ ਬਣਾ ਲਓ ਕਿ always live, love and laugh. ਠੀਕ ਹੈ ਜੀ, ਐਵਰੀ ਡੇ। ਅਤੇ ਇਹ ਕਹਿੰਦੇ ਹੋਏ ਮੈਂ ਅੱਜ ਦੀ ਵੀਡੀਓ ਕਰਨ ਲੱਗਿਆ ਸਮਾਪਤ। ਸੋ ਕੱਲ੍ਹ ਨੂੰ ਫੇਰ ਮਿਲਦੇ ਹਾਂ, ਠੀਕ ਹੈ ਜੀ। ਅਤੇ ਉਦੋਂ ਤੱਕ ਸਤਿ ਸ਼੍ਰੀ ਅਕਾਲ।